Audio Jungle. Audio Jungle. Audio Jungle. Audio Jungle. Audio Jungle. Audio Jungle.
ਮਾਲਕ ਮੌਕੇ ਤੇ ਸੀ ਤੇ ਜਿਹੜਾ ਲੇਬਰ ਵਾਲਾ ਸੀਗਾ ਜ਼ਖਮੀ ਹੋਇਆ, ਉਹਨੂੰ ਲੈ ਕੇ ਉਹ ਫਟਾਫਟ ਭੱਜਿਆ ਤੇ ਬਾਕੀ ਸਾਰੇ ਲੇਬਰ ਵਾਲੇ ਭਜਾਤੇ।
ਫਿਲਹਾਲ ਫਿਲਹਾਲ ਉਹ ਕਿੱਥੇ ਦਾਖਲ ਕਰਾਇਆ ਉਹਨੂੰ ਕੋਈ?
ਇਹ ਨਹੀਂ ਪਤਾ ਜੀ, ਹਜੇ ਤੱਕ ਪਤਾ ਨਹੀਂ ਚੱਲਿਆ। ਇੰਨੀ ਦੇਰ ਦੀ ਲਾਈਟ ਗਈ ਹੋਈ ਹੈ ਜੀ।
ਕਿੰਨਾ ਸਮਾਂ ਹੋ ਗਿਆ?
ਲਾਈਟ ਜੀ ਸਾਢੇ ਗਿਆਰਾਂ ਵਜੇ ਹਾਦਸਾ ਹੋਇਆ ਜੀ, ਉਸ ਤੋਂ ਬਾਅਦ ਹਜੇ ਤੱਕ ਲਾਈਟ ਨਹੀਂ ਆਈ ਜੀ। ਤਕਰੀਬਨ ਚਾਰ ਦੋ ਤੋਂ ਤਿੰਨ ਘੰਟੇ ਹੋ ਗਏ।
ਬਿਜਲੀ ਵਿਭਾਗ ਦੇ ਬੰਦੇ ਆਏ ਕੋਈ, ਪਹੁੰਚੇ ਉਹਦੇ ਬਿਜਲੀ ਵਿਭਾਗ?
ਬਿਜਲੀ ਵਿਭਾਗ ਦੇ ਬੰਦੇ ਆਏ ਜੀ, ਉਹਨਾਂ ਨੇ ਦਰਖਾਸਤ ਲਿੱਤੀ ਹੈ, ਉਹ ਇਸ ਤੋਂ ਬਣਦੀ ਕਾਰਵਾਈ ਕਰਨਗੇ ਜੋ ਵੀ ਇਹਨਾਂ ਤੋਂ ਖਰਚਾ ਹੋਏਗਾ, ਕਿਉਂਕਿ ਇਹਦੀ ਅਣਗਹਿਲੀ ਕਰਕੇ ਸਾਰਾ ਟੁੱਟਿਆ। ਉਹ ਹੁਣ ਆਪਣੀ ਬਣਦੀ ਕਾਰਵਾਈ ਕਰਨਗੇ।
ਖੰਭੇ ਟੁੱਟੇ ਬਿਜਲੀ ਵਾਲੇ।
ਖੰਭੇ ਟੁੱਟੇ ਆ ਜੀ।
ਕੀ ਲੱਗਦਾ, ਜਿਹੜਾ ਠੇਕੇਦਾਰ ਵੱਲੋਂ ਕੰਮ ਕੀਤਾ ਜਾ ਰਿਹਾ ਸੀ, ਕੋਈ ਅਣਗਹਿਲੀ ਵਰਤੀ ਜਾ ਰਹੀ ਸਮਾਨ ਦੇ ਵਿੱਚ?
ਸਾਨੂੰ ਨਹੀਂ ਜੀ ਪਤਾ ਜੀ ਠੇਕੇਦਾਰ ਵੱਲੋਂ ਕੰਮ ਕੀਤਾ ਜਾ ਰਿਹਾ, ਸਾਡੇ ਹਿਸਾਬ ਨਾਲ ਤੇ ਮਾਲਕ ਹੀ ਕੰਮ ਕਰਾ ਰਿਹਾ ਸੀਗਾ ਜੀ।
ਹਾਂਜੀ, ਕੀ ਲੱਗਦਾ?
ਮੇਰਾ ਨਾਮ ਜੀ ਐਡਵੋਕੇਟ ਪ੍ਰਣਵ ਧਵਨ ਹੈ ਜੀ।
ਜਿਹੜਾ ਸਰ ਕੋਠੀ ਦਾ ਲੈਂਟਰ ਗਿਰਿਆ, ਕੀ ਕਾਰਨ ਇਹਦਾ?
ਕੋਠੀ ਦਾ ਲੈਂਟਰ ਸਰ ਇਹ ਜ਼ਿਆਦਾ ਗਲੀ ਦੇ ਵਿੱਚ ਵਧਿਆ ਹੋਇਆ ਸੀਗਾ, ਜਿਹਦੇ ਕਰਕੇ ਇਹ ਡਿੱਗਿਆ ਤੇ ਰੀਸੈਂਟਲੀ ਪਿਆ ਸੀਗਾ।
ਤੇ ਮਾ- ਕੌਣ ਮਾਲਕ ਹੈ ਇਹਦਾ ਬਿਜਲੀ ਦਾ?
ਮਾਲਕ ਦਾ ਨਾਮ ਜੀ ਤਜਿੰਦਰ ਸਿੰਘ ਹੈ ਜੀ, ਅਲਿਆਸ ਲਾਲ ਸਿੰਘ।
ਕੰਮ ਕੀ ਕਰਦੇ ਜੀ ਇਹ?
ਕੰਮ ਹੈ ਜੀ ਮੰਡੀ ਬੋਰਡ ਦੇ ਵਿੱਚ ਮੁਲਾਜ਼ਮ ਹੈ ਜੀ, ਸੁਣਨ ਚ ਆਇਆ।
ਕੀ ਕਾਰਨ ਹੈ ਜਿਹੜੀ ਇਹ ਇੰਨੀ ਬੜੀ ਕੋਠੀ ਖੜੀ ਹੋ ਗਈ ਜਿਹੜਾ ਵੀ?
ਸਰ ਜੀ, ਇਹ ਪਹਿਲਾਂ ਕਮਰਸ਼ੀਅਲ ਬਿਲਡਿੰਗ ਕੱਟ ਰਹੀ ਸੀਗੀ ਜੀ, ਇੱਥੇ ਦੁਕਾਨਾਂ ਬਣਾ ਰਿਹਾ ਸੀਗਾ। ਇਹਦੇ ਬਰਖਲਾਫ ਜੀ ਅਸੀਂ ਦੋਨੋਂ ਐਸੋਸੀਏਸ਼ਨਾਂ ਨੇ, ਦੋਨੋਂ ਕਲੋਨੀ ਐਸੋਸੀਏਸ਼ਨ ਨੇ ਮਿਲ ਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨਾਂ ਦਿੱਤੀਆਂ, ਜਿਹਦੇ ਵਿੱਚ ਅਸੀਂ ਇਹੀ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਇਲੀਗਲ ਕਮਰਸ਼ੀਅਲ ਬਿਲਡਿੰਗ ਕੱਟ ਰਿਹਾ ਤੇ ਨਾ ਕੱਟੀ ਜਾਵੇ।
ਪਹਿਲੇ ਦੇ ਦੁਕਾਨਾਂ ਕੱਟ ਰਿਹਾ ਸੀਗਾ। ਜਿਹੜੇ ਬਿਲਡਿੰਗ ਇੰਸਪੈਕਟਰ ਸੀਗੇ ਜੀ ਪਹਿਲਾਂ, ਉਹਨਾਂ ਨੇ ਕਾਫੀ ਵਾਰ ਨੋਟਿਸ ਵੀ ਚਿਪਕਾਏ। ਉਸ ਤੋਂ ਬਾਅਦ ਥੋੜ੍ਹੀ ਦੇਰ ਕੰਮ ਬੰਦ ਰਿਹਾ, ਪਰ ਫੇਰ ਚਾਲੂ ਹੋ ਗਿਆ ਇਹ।
ਤੇ ਬਿਲਡਿੰਗ ਖੜੀ ਹੋ ਗਈ?
ਬਿਲਡਿੰਗ ਫੇਰ ਤੋਂ ਸਾਰੀ ਖੜੀ ਹੋ ਗਈ।
ਹਾਦਸਾ ਹੋ ਗਿਆ ਹੁਣ?
ਹਾਦਸਾ ਹੋ ਗਿਆ ਜੀ। ਦੋ ਬੰਦੇ ਵਿੱਚ ਜ਼ਖਮੀ ਹੋਏ ਆ ਜੀ। ਇੱਕ ਲੇਬਰ ਵਾਲਾ, ਉਹ ਇਹ ਆਪ ਹੀ ਲੈ ਕੇ ਚਲੇ ਗਏ ਸੀਗੇ ਜੀ। ਦੂਸਰਾ ਇੱਕ ਜ਼ੋਮੈਟੋ ਵਾਲਾ, ਉਹ ਵਰਧਮਾਨ ਦੇ ਨਾਲ ਜਿਹੜਾ ਬਲਿੰਕਿਟ ਦਾ ਸਟੋਰ ਹੈ, ਉੱਥੇ ਉਹ ਆਰਾਮ ਕਰ ਰਿਹਾ। ਉਹਦੇ ਉਹਦੀ ਬਾਜੂ ਤੇ ਕਰੰਟ ਲੱਗਿਆ ਤੇ ਉਹ ਕੰਮ ਨਹੀਂ ਕਰ ਪਾ ਰਿਹਾ।
ਤੇ ਹੋਰ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਦੇਖਣ ਵਾਸਤੇ ਹੁਣ?
ਪ੍ਰਸ਼ਾਸਨ ਦਾ ਜੀ ਅਸੀਂ ਕੰਪਲੇਂਟ ਕਰਨ ਤੋਂ ਬਾਅਦ ਕਾਰਪੋਰੇਸ਼ਨ ਦੇ ਆਏ ਜੀ। ਅਸੀਂ ਐਸਐਚਓ ਸਾਹਿਬ, ਆਪਣੇ ਅਰਬਨ ਅਸਟੇਟ ਫੇਸ ਟੂ ਦੇ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਪੁਲਿਸ ਵਾਲੇ ਭੇਜੇ, ਬਿਆਨ ਵੀ ਹੁਣ ਲਿੱਤੇ ਆ ਜੀ। ਉਸ ਤੋਂ ਬਾਅਦ ਦੇਖਦੇ ਹਾਂ ਜੀ।
ਤੁਸੀਂ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਇਸ ਤੇ ਇਹ ਚਾਹੁੰਦੇ ਕਿ ਜੋ ਵੀ ਲੀਗਲ ਕਾਰਵਾਈ ਬਣਦੀ ਹੋਵੇ, ਜਿੰਨੀ ਇਹ ਕੰਸਟਰਕਸ਼ਨ ਲੀਗਲਾਈਜ਼ਡ ਆ ਉਨੀ ਪਾਸ ਕੀਤੀ ਜਾਵੇ, ਇਲੀਗਲ ਕੰਸਟਰਕਸ਼ਨ ਨੂੰ ਰੋਕਿਆ ਜਾਵੇ।